ਅੱਗ ਨੂੰ ਲਗਾਇਆ ਗਿਆ। ਤਾਂ ਅੱਖਾਂ ਦੇ ਸਾਹਮਣੇ ਰੋਜ਼ੀ ਰੋਟੀ ਦਾ ਸਾਧਨ ਸੜ ਕੇ ਤਾਂ ਅੱਖਾਂ ਦੇ ਸਾਹਮਣੇ ਰੋਜ਼ੀ ਰੋਟੀ ਦਾ ਸਾਧਨ ਸੜ ਕੇ ਸੁਆਹ ਹੋ ਜਾਂਦਾ ਹੈ, ਲੱਖਾਂ ਦਾ ਨੁਕਸਾਨ ਹੋ ਜਾਂਦਾ ਹੈ। ਦਰਅਸਲ ਇੱਕ ਦੁਕਾਨ ਦੇ ਵਿੱਚ ਭਿਆਨਕ ਅੱਗ ਲੱਗਦੀ ਹੈ ਤੇ ਦੇਖਦੇ ਦੇਖਦੇ ਮਿੰਟਾਂ ਸਕਿੰਟਾਂ ਦੇ ਵਿੱਚ ਜੋ ਦੁਕਾਨ ਦੇ ਵਿੱਚ ਕੱਪੜੇ ਪਏ ਹੁੰਦੇ ਨੇ, ਇੱਥੋਂ ਤੱਕ ਕਿ ਫਰਨੀਚਰ ਪਿਆ ਹੁੰਦਾ, ਉਹ ਸੜ ਕੇ ਸੁਆਹ ਹੋ ਜਾਂਦਾ ਹੈ। ਜਿਵੇਂ ਹੀ ਇਹ ਅੱਗ ਦੇ ਭਾਂਬੜ ਮੱਚਦੇ ਨੇ ਤਾਂ ਆਲੇ ਦੁਆਲੇ ਲੋਕਾਂ ਦੇ ਵੱਲੋਂ ਇਸ ਦੀ ਸੂਚਨਾ ਪੁਲਿਸ ਨੂੰ ਦਿੱਤੀ ਜਾਂਦੀ ਹੈ ਤੇ ਨਾਲ ਹੀ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੂੰ ਬੁਲਾਇਆ ਜਾਂਦਾ ਹੈ। ਤਾਂ ਮੌਕੇ ਦੇ ਉੱਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਜਿਹੜੀਆਂ ਨੇ ਪਹੁੰਚ ਜਾਂਦੀਆਂ ਨੇ ਤੇ ਉਹਨਾਂ ਦੇ ਵੱਲੋਂ ਜੋ ਹੈ ਇਸ ਅੱਗ ਦੇ ਉੱਤੇ ਕਾਬੂ ਕੀਤਾ ਜਾਂਦਾ ਹੈ। ਤਾਂ ਇਸ ਘਟਨਾਕ੍ਰਮ ਦੇ ਵਿੱਚ ਟ੍ਰੈਫਿਕ ਇੰਚਾਰਜ ਦੀ ਵੀ ਕਾਫੀ ਤਾਰੀਫ ਕਰਨੀ ਬਣਦੀ ਹੈ ਕਿ ਜਿਵੇਂ ਹੀ ਲੋਕਾਂ ਨੇ ਇਸ ਅੱਗ ਦੇ ਬਾਰੇ ਵੇਖਿਆ ਤਾਂ ਉਹਨਾਂ ਨੇ ਝੱਟ ਦੇਣੀ ਜਿਹੜਾ ਪੁਲਿਸ ਨੂੰ ਇਨਫੋਰਮ ਕੀਤਾ, ਤਾਂ ਟ੍ਰੈਫਿਕ ਇੰਚਾਰਜ ਜਿਹੜੇ ਆ ਮੌਕੇ ਤੇ ਪਹੁੰਚ ਜਾਂਦੇ ਨੇ ਤੇ ਉਹਨਾਂ ਦੇ ਵੱਲੋਂ ਫਾਇਰ ਬ੍ਰਿਗੇਡ ਨੂੰ ਬੁਲਾਇਆ ਜਾਂਦਾ ਹੈ। ਪਰ ਜਦੋਂ ਤੱਕ ਇਸ ਅੱਗ ਦੇ ਉੱਤੇ ਕਾਬੂ ਪਾਇਆ ਜਾਂਦਾ, ਉਦੋਂ ਤੱਕ ਸਾਰਾ ਸਮਾਨ ਸੜ ਕੇ ਸੁਆਹ ਹੋ ਜਾਂਦਾ ਹੈ। ਹਾਲਾਂਕਿ ਅੱਗ ਲੱਗਣ ਦਾ ਕਾਰਨ ਜੋ ਹੈ ਬਿਜਲੀ ਦਾ ਸ਼ਾਰਟ ਸਰਕਟ ਦੱਸਿਆ ਜਾ ਰਿਹਾ ਹੈ। ਹਾਲਾਂਕਿ ਜਾਂਚ ਤੋਂ ਬਾਅਦ ਪਤਾ ਲੱਗੇਗਾ ਕਿ ਸ਼ਾਰਟ ਸਰਕਟ ਦੇ ਕਰਕੇ ਇਹ ਅੱਗ ਲੱਗੀ ਹੈ ਜਾਂ ਫਿਰ ਕਿਸੇ ਦੇ ਵੱਲੋਂ ਜੋ ਹੈ ਜਾਣ ਬੁੱਝ ਕੇ ਇਸ ਅੱਗ ਨੂੰ ਲਗਾਇਆ ਗਿਆ। ਤਾਂ ਇਸ ਦੁਕਾਨ ਦੇ ਮਾਲਕ ਵੀ ਜਿਹੜੇ ਆ ਉਹ ਵੀ ਅਜੇ ਤੱਕ ਕੈਮਰੇ ਦੇ ਸਾਹਮਣੇ ਨਹੀਂ ਆਏ, ਪਰ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ ਕਿ ਦੁਕਾਨ ਤਾਂ ਕਿਤੇ ਵਿਖਾਈ ਨਹੀਂ ਦੇ ਰਹੀ, ਚਾਰੇ ਪਾਸੇ ਰਾਖ ਹੀ ਰਾਖ ਵਿਖਾਈ ਦੇ ਰਹੀ ਹੈ। ਇੱਥੋਂ ਤੱਕ ਕਿ ਅੱਗ ਦੇ ਭਾਂਬੜ ਜਿਹੜੇ ਆ ਦੁਕਾਨ ਤੋਂ ਬਾਹਰ ਨਿਕਲਦੇ ਹੋਏ ਤੁਸੀਂ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ।
ਬਾਕੀ ਕੋਈ ਨਹੀਂ, ਫਿਰ ਵਾਹਿਗੁਰੂ ਆ, ਪ੍ਰਮਾਤਮਾ ਨਾਲ ਆ, ਕੋਈ ਗੱਲ ਨਹੀਂ। ਕੋਈ ਨਹੀਂ, ਬੰਦੇ ਮਰ ਜਾਂਦੇ ਆ ਤਾਂ ਵਾਧੇ ਘਾਟੇ ਨਾਲ ਹੀ ਹੈ ਜ਼ਿੰਦਗੀ, ਟੈਨਸ਼ਨ ਨਹੀਂ ਲੈਣੀ, ਕੁਛ ਨਹੀਂ ਹੁੰਦਾ। ਚਲੋ ਆ ਜਾਓ, ਕੋਈ ਨਹੀਂ। ਨਹੀਂ ਹੈ ਨਹੀਂ, ਕੁਛ ਨਹੀਂ ਸੀ ਉਹ। ਕਿੱਥੇ ਬਈ? ਉਹ ਨਹੀਂ, ਉਹ ਕੁਛ ਨਹੀਂ ਸੀ ਜਿਹੜਾ ਕੁਛ ਨਹੀਂ, ਕੁਛ ਨਹੀਂ ਬਸ। ਤਾਂ ਤੁਸੀਂ ਇਹ ਵੇਖ ਲਓ ਵੀ ਤੁਹਾਡੇ ਕੋਈ ਕੰਮ।
ਇਹ ਡਾਕਟਰ ਸ਼੍ਰੀ ਰਾਮ ਹਸਪਤਾਲ ਦੇ ਕੋਲੇ ਨੇ ਕੋਈ ਕੱਪੜੇ ਦੀ ਦੁਕਾਨ ਸੀ ਜੀ, ਉੱਥੇ ਸਰਕਟ ਸ਼ਾਰਟ ਹੋਇਆ, ਉੱਥੇ ਅਚਾਨਕ ਅੱਗ ਕਾਫੀ ਵੱਧ ਗਈ। ਅਸੀਂ ਫਾਇਰ ਬ੍ਰਿਗੇਡ ਨੂੰ ਫੋਨ ਕਰਕੇ ਮੌਕੇ ਤੇ ਬੁਲਾ ਲਿਆ ਕਿ ਮਤਲਬ ਵੱਧ ਤੋਂ ਵੱਧ 3-4 ਮਿੰਟ ਦੀ ਫਾਇਰ ਬ੍ਰਿਗੇਡ ਆ ਗਈ ਤੇ ਅੱਗ ਤੇ ਕਾਬੂ ਪਾਇਆ ਜੀ।
ਕਾਰਨ ਦਾ ਪਤਾ ਲੱਗਿਆ ਕੁਝ ਨਹੀਂ?
ਕਾਰਨ ਸਰਕਟ ਸ਼ਾਰਟ ਹੀ ਲੱਗਦਾ ਜੀ, ਕੋਈ ਸਪਾਰਕ ਹੀ ਹੋਇਆ ਅੰਦਰ ਲੱਗਦਾ।
ਕਿੰਨਾ ਕੁ ਨੁਕਸਾਨ ਹੋਇਆ ਜੀ ਸਰ?
ਨੁਕਸਾਨ ਤਾਂ ਜੀ ਇੱਕ ਵਾਰੀ ਸਾਰੀ ਜਿਹੜੀ ਦੁਕਾਨ ਸੀ ਅੰਦਰੋਂ ਖਤਮ ਹੋ ਗਈ ਹੈ, ਸਾਰਾ ਉਹਦਾ ਫਰਨੀਚਰ ਮੱਚ ਗਿਆ। ਉਹ ਅਸੀਂ ਬਾਹਰ ਕੱਢ ਕੇ ਦੁਬਾਰਾ ਫੇਰ ਪਾਣੀ ਪੂਣੀ ਪਵਾ ਕੇ ਇੱਕ ਵਾਰੀ ਅੱਗ ਬਿਲਕੁਲ ਬੁਝ ਗਈ ਹੈ, ਕੰਟਰੋਲ ਹੋ ਗਿਆ ਜੀ। ਇਹ ਡਾਕਟਰ ਸ਼੍ਰੀ ਰਾਮ ਹਸਪਤਾਲ ਦੇ।
ਤਾਂ ਅੱਖਾਂ ਦੇ ਸਾਹਮਣੇ ਰੋਜ਼ੀ ਰੋਟੀ ਦਾ ਸਾਧਨ ਸੜ ਕੇ ਸੁਆਹ ਹੋ ਜਾਂਦਾ ਹੈ, ਲੱਖਾਂ ਦਾ ਨੁਕਸਾਨ ਹੋ ਜਾਂਦਾ ਹੈ। ਦਰਅਸਲ ਇੱਕ ਦੁਕਾਨ ਦੇ ਵਿੱਚ ਭਿਆਨਕ ਅੱਗ ਲੱਗਦੀ ਹੈ ਤੇ ਦੇਖਦੇ ਦੇਖਦੇ ਮਿੰਟਾਂ ਸਕਿੰਟਾਂ ਦੇ ਵਿੱਚ ਜੋ ਦੁਕਾਨ ਦੇ ਵਿੱਚ ਕੱਪੜੇ ਪਏ ਹੁੰਦੇ ਨੇ, ਇੱਥੋਂ ਤੱਕ ਕਿ ਫਰਨੀਚਰ ਪਿਆ ਹੁੰਦਾ, ਉਹ ਸੜ ਕੇ ਸੁਆਹ ਹੋ ਜਾਂਦਾ ਹੈ। ਜਿਵੇਂ ਹੀ ਇਹ ਅੱਗ ਦੇ ਭਾਂਬੜ ਮੱਚਦੇ ਨੇ ਤਾਂ ਆਲੇ ਦੁਆਲੇ ਲੋਕਾਂ ਦੇ ਵੱਲੋਂ ਇਸ ਦੀ ਸੂਚਨਾ ਪੁਲਿਸ ਨੂੰ ਦਿੱਤੀ ਜਾਂਦੀ ਹੈ ਤੇ ਨਾਲ ਹੀ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੂੰ ਬੁਲਾਇਆ ਜਾਂਦਾ ਹੈ। ਤਾਂ ਮੌਕੇ ਦੇ ਉੱਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਜਿਹੜੀਆਂ ਨੇ ਪਹੁੰਚ ਜਾਂਦੀਆਂ ਨੇ ਤੇ ਉਹਨਾਂ ਦੇ ਵੱਲੋਂ ਜੋ ਹੈ ਇਸ ਅੱਗ ਦੇ ਉੱਤੇ ਕਾਬੂ ਕੀਤਾ ਜਾਂਦਾ ਹੈ। ਤਾਂ ਇਸ ਘਟਨਾਕ੍ਰਮ ਦੇ ਵਿੱਚ ਟ੍ਰੈਫਿਕ ਇੰਚਾਰਜ ਦੀ ਵੀ ਕਾਫੀ ਤਾਰੀਫ ਕਰਨੀ ਬਣਦੀ ਹੈ ਕਿ ਜਿਵੇਂ ਹੀ ਲੋਕਾਂ ਨੇ ਇਸ ਅੱਗ ਦੇ ਬਾਰੇ ਵੇਖਿਆ ਤਾਂ ਉਹਨਾਂ ਨੇ ਝੱਟ ਦੇਣੀ ਜਿਹੜਾ ਪੁਲਿਸ ਨੂੰ ਇਨਫੋਰਮ ਕੀਤਾ, ਤਾਂ ਟ੍ਰੈਫਿਕ ਇੰਚਾਰਜ ਜਿਹੜੇ ਆ ਮੌਕੇ ਤੇ ਪਹੁੰਚ ਜਾਂਦੇ ਨੇ ਤੇ ਉਹਨਾਂ ਦੇ ਵੱਲੋਂ ਫਾਇਰ ਬ੍ਰਿਗੇਡ ਨੂੰ ਬੁਲਾਇਆ ਜਾਂਦਾ ਹੈ। ਪਰ ਜਦੋਂ ਤੱਕ ਇਸ ਅੱਗ ਦੇ ਉੱਤੇ ਕਾਬੂ ਪਾਇਆ ਜਾਂਦਾ, ਉਦੋਂ ਤੱਕ ਸਾਰਾ ਸਮਾਨ ਸੜ ਕੇ ਸੁਆਹ ਹੋ ਜਾਂਦਾ ਹੈ। ਹਾਲਾਂਕਿ ਅੱਗ ਲੱਗਣ ਦਾ ਕਾਰਨ ਜੋ ਹੈ ਬਿਜਲੀ ਦਾ ਸ਼ਾਰਟ ਸਰਕਟ ਦੱਸਿਆ ਜਾ ਰਿਹਾ ਹੈ। ਹਾਲਾਂਕਿ ਜਾਂਚ ਤੋਂ ਬਾਅਦ ਪਤਾ ਲੱਗੇਗਾ ਕਿ ਸ਼ਾਰਟ ਸਰਕਟ ਦੇ ਕਰਕੇ ਇਹ ਅੱਗ ਲੱਗੀ ਹੈ ਜਾਂ ਫਿਰ ਕਿਸੇ ਦੇ ਵੱਲੋਂ ਜੋ ਹੈ ਜਾਣ ਬੁੱਝ ਕੇ ਇਸ ਅੱਗ ਨੂੰ ਲਗਾਇਆ ਗਿਆ। ਤਾਂ ਇਸ ਦੁਕਾਨ ਦੇ ਮਾਲਕ ਵੀ ਜਿਹੜੇ ਆ ਉਹ ਵੀ ਅਜੇ ਤੱਕ ਕੈਮਰੇ ਦੇ ਸਾਹਮਣੇ ਨਹੀਂ ਆਏ, ਪਰ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ ਕਿ ਦੁਕਾਨ ਤਾਂ ਕਿਤੇ ਵਿਖਾਈ ਨਹੀਂ ਦੇ ਰਹੀ, ਚਾਰੇ ਪਾਸੇ ਰਾਖ ਹੀ ਰਾਖ ਵਿਖਾਈ ਦੇ ਰਹੀ ਹੈ। ਇੱਥੋਂ ਤੱਕ ਕਿ ਅੱਗ ਦੇ ਭਾਂਬੜ ਜਿਹੜੇ ਆ ਦੁਕਾਨ ਤੋਂ ਬਾਹਰ ਨਿਕਲਦੇ ਹੋਏ ਤੁਸੀਂ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ।
ਬਾਕੀ ਕੋਈ ਨਹੀਂ, ਫਿਰ ਵਾਹਿਗੁਰੂ ਆ, ਪ੍ਰਮਾਤਮਾ ਨਾਲ ਆ, ਕੋਈ ਗੱਲ ਨਹੀਂ। ਕੋਈ ਨਹੀਂ, ਬੰਦੇ ਮਰ ਜਾਂਦੇ ਆ ਤਾਂ ਵਾਧੇ ਘਾਟੇ ਨਾਲ ਹੀ ਹੈ ਜ਼ਿੰਦਗੀ ਦਾ, ਟੈਨਸ਼ਨ ਨਹੀਂ ਲੈਣੀ ਗੀ, ਕੁਛ ਨਹੀਂ ਹੁੰਦਾ। ਚਲੋ ਆ ਜਾਓ, ਕੋਈ ਨਹੀਂ। ਨਹੀਂ ਹੈ ਨਹੀਂ, ਕੁਛ ਨਹੀਂ ਸੀ ਉਹ। ਕਿੱਥੇ ਬਈ? ਉਹ ਨਹੀਂ, ਉਹ ਕੁਛ ਨਹੀਂ ਸੀ ਜਿਹੜਾ ਕੁਛ ਨਹੀਂ, ਕੁਛ ਨਹੀਂ, ਬਸ। ਆ ਤੁਸੀਂ ਇਹ ਵੇਖ ਲਓ ਵੀ ਤੁਹਾਡੇ ਕੋਈ ਕੰਮ।
ਇਹ ਡਾਕਟਰ ਸ਼੍ਰੀ ਰਾਮ ਹਸਪਤਾਲ ਦੇ ਕੋਲੇ ਨਾ ਕੋਈ ਕੱਪੜੇ ਦੀ ਦੁਕਾਨ ਸੀ ਜੀ, ਉੱਥੇ ਸਰਕਟ ਸ਼ਾਰਟ ਹੋਇਆ, ਉੱਥੇ ਅਚਾਨਕ ਅੱਗ ਕਾਫੀ ਵੱਧ ਗਈ। ਅਸੀਂ ਫਾਇਰ ਬ੍ਰਿਗੇਡ ਨੂੰ ਫੋਨ ਕਰਕੇ ਮੌਕੇ ਤੇ ਬੁਲਾ ਲਿਆ ਕਿ ਮਤਲਬ ਵੱਧ ਤੋਂ ਵੱਧ 3-4 ਮਿੰਟ ਦੀ ਫਾਇਰ ਬ੍ਰਿਗੇਡ ਆ ਗਈ ਤੇ ਅੱਗ ਤੇ ਕਾਬੂ ਪਾਇਆ ਜੀ।
ਕਾਰਨ ਦਾ ਪਤਾ ਲੱਗਿਆ ਕੁਛ ਨਹੀਂ?
ਕਾਰਨ ਸਰਕਟ ਸ਼ਾਰਟ ਹੀ ਲੱਗਦਾ ਜੀ, ਕੋਈ ਸਪਾਰਕ ਹੀ ਹੋਇਆ ਅੰਦਰ ਲੱਗਦਾ।
ਕਿੰਨਾ ਕੁ ਨੁਕਸਾਨ ਹੋਇਆ ਜੀ ਸਰ?
ਨੁਕਸਾਨ ਤਾਂ ਜੀ ਇੱਕ ਵਾਰੀ ਸਾਰੀ ਜਿਹੜੀ ਦੁਕਾਨ ਸੀ ਅੰਦਰੋਂ ਖਤਮ ਹੋ ਗਈ ਹੈ, ਸਾਰਾ ਉਹਦਾ ਫਰਨੀਚਰ ਮੱਚ ਗਿਆ। ਉਹ ਅਸੀਂ ਬਾਹਰ ਕੱਢ ਕੇ ਦੁਬਾਰਾ ਫੇਰ ਪਾਣੀ ਪੂਣੀ ਪਵਾ ਕੇ ਇੱਕ ਵਾਰੀ ਅੱਗ ਬਿਲਕੁਲ ਬੁਝ ਗਈ ਹੈ, ਕੰਟਰੋਲ ਹੋ ਗਿਆ ਜੀ। ਇਹ ਡਾਕਟਰ ਸ਼੍ਰੀ ਰਾਮ ਹਸਪਤਾਲ ਦੇ।
ਤਾਂ ਅੱਖਾਂ ਦੇ ਸਾਹਮਣੇ।